ਹੋਰ ਬਾਬੇ, ਹੋਪ ਤੁਸੀਂ ਸਾਰੇ ਘੈਂਟ ਹੋਵੋਗੇ। ਅੱਜ ਆਪਾਂ ਪਾਉਣੀ ਆ ਮੋਟਰ, ਆਪਾਂ ਬੈਟਰੀ ਕਸੀ ਜਾਂਦੇ ਟਰੈਕਟਰ ਤੇ। ਕਹਿੰਦੇ ਮੁੰਡੇ ਫੇਰ ਅੱਜ ਇਕੱਠੇ ਹੋ ਜਾਣੇ ਆ। ਕਿੰਨੇ ਟਾਈਮ 'ਚ ਪਾ ਦਿਆਂਗੇ?
ਦੋ ਘੰਟੇ ਚ।
ਨਹੀਂ, ਡੇਢ 'ਚ ਪਾਵਾਂਗੇ। ਲਓ ਜੀ, ਮਕੈਨੀਕਲ ਇੰਜੀਨੀਅਰ ਬਣ ਗਏ, ਟਰੈਕਟਰ ਦੇ ਇੰਜੀਨੀਅਰ।
ਸਾਰਾ ਕੁਝ ਆਉਂਦਾ ਗਾ ਇਹਨੂੰ।
ਡੰਡਾ ਕੱਸਤਾ ਡੰਡਾ।
ਤੇਲ ਦੇਖੀ ਇਹ?
ਤੇਲ ਵੀ ਦੇਖਦੇ ਆ। ਕਿੱਲੀ ਕਿੱਥੇ ਕਿੱਲੀ? ਇਹਦਾ ਥੋੜਾ ਜਿਹਾ ਕੰਮ ਕਰਾਉਣ ਵਾਲਾ ਇਹ ਬਸ ਅਸੀਂ ਪੰਪ ਉਹ ਕਰਾਉਣੇ, ਜੱਗੇ ਬਾਸ ਕੋਲੇ ਖੜਾ ਕੇ ਆਉਂਦੇ ਆ। ਉਹ ਥੋੜਾ ਜਿਹਾ ਨਾ ਇਸ਼ੂ ਆ ਰਿਹਾ ਜੱਗੇ ਬਾਸ ਕੋਲੇ। ਪੈਨ ਕਿੱਥੇ ਆ?
ਹਾਂ, ਪਹਿਲਾਂ ਹੁੱਕ ਚੋਂ ਕੱਢ ਲਾ, ਹੁੱਕ ਕੱਢ ਦੇ।
ਪੈਨ ਕਹਿੰਦੇ ਚੋਬਰਾਂ ਕੋਲੇ ਕਹਿੰਦੇ ਪੈਨਾਂ ਵੀ ਨਹੀਂ ਪੂਰੀਆਂ।
ਪਿੰਨਾਂ ਦੀ ਕਟੌਤੀ ਆ।
ਪੈਨਾਂ ਸਾਡੀਆਂ ਡਿੱਗ ਪੈਂਦੀਆਂ ਬਾਈ। ਹੁੱਕ ਤਾਂ ਇੱਕ ਐਂ ਤਾਂ ਇੱਕ ਤਿੰਨ ਚਾਰ ਕਿੱਲੀਆਂ ਤੇ ਖਾੜੀ ਜਾਊ।
ਓਏ ਹੁੱਕ ਤਾਂ ਲਾ ਦੇ।
ਲੋੜ ਹੀ ਨਹੀਂ ਯਾਰ, ਪਕੜਾ ਕ੍ਰੋਸ ਪਾਉਣਾ। ਜੱਗਾ ਬਾ ਸਾਨੂੰ ਫੋਨ ਲਾਈ ਜਾਂਦਾ, ਕਹਿੰਦਾ ਟੋ- ਤੁਹਾਡਾ ਟਰੈਕਟਰ ਸਪੈਸ਼ਲ ਛੱਡ ਕੇ ਜਾਓ ਸਾਡੇ ਕੋਲ। ਹੈ ਤੇਲ ਮਿਲ ਲਾ।
ਉਹਦੇ ਪੱਤੀ ਦੀ ਮਗਰ।
ਚਾਬੀ ਦੇ ਚਾਬੀ।
ਮੈਂ ਤੇਲ ਮੈਡਮ ਮੈਂ ਝਾੜ ਆ ਤੇਲ ਮੈਂ
ਤੇਲ ਮਿਲਿਆ ਜਾ ਰਿਹਾ ਇੱਥੇ। ਸਹੀ ਵੀਹ ਆ
ਫੜੀ ਵੀਹ ਦਾ ਮੁੱਕਦਾ ਹੀ ਨਹੀਂ।
ਯਾਰ। ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ ਯਾਰ, ਨਾਲੇ ਲਾਈਕ ਕਰਿਆ ਕਰੋ ਯਾਰ। ਤੁਸੀਂ ਤਾਂ ਜਮੀ ਨਹੀਂ
ਲੋਕਾਂ ਨੇ ਜਿਰੀ ਵਰਤੀ ਯਾਰ ਮੋਟਰਾਂ ਪਾਉਣਗੇ ਮੋਟਰ ਫੇਰ ਬਾੜੀ ਲਾਉਣਗੇ।
ਮੋਟਰਾਂ ਹੀ ਪਾਉਣਾ ਤਾਂ ਤੇ ਬੜੇ ਕੰਮੂ ਨੇ ਹਨਾ,
ਕੰਮੂ ਹੀ ਕੰਮ ਹੀ ਹੁੰਦਾ, ਕੰਮ ਹੀ।
ਕੰਮੂ ਹੀ ਨੇ। ਚਲ ਕੰਮ ਹੀ ਆਪਾਂ ਕੰਮੂ ਕਹਿ ਲਾ।
Very busy schedule.
ਆਪਣੇ ਬੰਦਿਆਂ ਦਾ ਥੋੜਾ ਜ਼ਿਆਦੇ।
ਮੋਸਟਲੀ ਮੋਸਟਲੀ ਜਿਹੜਾ ਸਰੋਤ ਨੂੰ ਬੈਠ ਕੇ ਪੜ ਗਈ।
ਆ ਗਿਆ, ਆ ਗਿਆ ਕਹਿੰਦੇ ਮੇਰੇ ਵੀਰੇ ਮੁੰਡਾ, ਮੁੰਡਾ ਆ ਗਿਆ। ਕਹਿੰਦੇ ਕਹਿੰਦੇ ਸ਼ਰਤਾਂ ਲੱਗਣਗੀਆਂ ਅੱਜ ਫੇਰ।
ਵੀਰ ਆ ਗਿਆ।
ਸ਼ਰਤ ਵਾਲਾ ਵੀਰ ਆ ਗਿਆ। ਓਏ ਤਾਰ ਚੱਕਣੀ ਆਪਾਂ ਅੰਦਰੋਂ, ਇੱਥੇ ਹੀ ਲਾ ਦੇ ਇਹਨੂੰ ਸਾਈਡ ਤੇ। ਨੂੰ ਤਾਂ ਹੈਗੀ ਆ।
ਮੇਰੇ ਕੋਲ ਤਾਂ ਇਹ ਨਹੀਂ ਜਮਾ ਵੀ।
ਤੇ ਤਾਰ ਚੱਕ ਲਈ ਗਈ ਹੈ। ਉਹ ਵੀ ਕੋਈ ਨੀ, ਉਹ ਮਨੀਸ਼ ਆਉਂਦਾ ਇੱਥੇ ਹੁੰਦੇ ਉਤਰਾਂਗੇ। ਠੀਕ ਆ, ਠੀਕ ਆ, ਓਕੇ। ਇਹ ਮੁੰਡੇ ਤੁਰ ਪਏ ਨੇ ਸੰਨ ਸੰਨ। ਕਹਾਂ ਵੀ ਕਿਵੇਂ ਐ? ਮੁੰਡੇ ਕਹਿੰਦੇ ਅੱਜ ਮੋਟਰ ਪਾ ਕੇ ਮੁੜਨਗੇ। ਇੱਕ ਆ ਜਾਂਦਾ ਹੈ। ਸਾਡੇ ਪਿੰਡ ਦਾ ਮਾਹੌਲ। ਮਿਸਤਰੀ ਮਿਸਤਰੀ ਭੱਜ ਜਾਂਦਾ ਜਦੋਂ ਅਸੀਂ ਦੁਕਾਨ ਤੇ ਜਾਂਦੇ ਆ, ਬੜਾ ਡਰਦਾ ਸਾਡਾ ਮਿਸਤਰੀ। ਕਹਿੰਦੇ ਉਹ ਘਰੋਂ ਪਾਉਣੀ ਆ ਆਪਾਂ ਪਿੰਗੀ।
ਯਾਰ ਰੇਸ ਲਾ ਕੇ ਆ। ਯਾਰ ਤੂੰ ਵੀ ਨਾਲ ਹੀ ਭੱਜ ਆ। ਜਾ ਭੱਜ।
ਪੁਰਾਣੇ ਕਿਹੜੀ ਪਾਲੀ ਯਾਰ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਯਾਰ ਜ਼ਿਆਦੇ ਤੋਂ ਜ਼ਿਆਦੇ ਯਾਰ, ਲਾਇਕ ਲੂਕ ਦਿਆ ਕਰੋ ਯਾਰ, ਐ ਨਾ ਕਰੋ ਯਾਰ। ਲੋ ਵੀ ਆਪਾਂ ਪਹੁੰਚ ਗਏ ਮਿਸਤਰੀ ਦੀ ਦੁਕਾਨ ਤੇ। ਆਹ ਮਿਸਤਰੀ ਦੀ ਦੁਕਾਨ ਹੈ। ਆਪਣੀ ਮੋਟਰ ਮੱਚ ਗਈ ਸੀ। ਲੋ ਵੀ ਆ ਕੇ ਲੈਣ, ਤਿੰਨ ਦਿਨ ਹੋ ਗਈ ਪਈ, ਦੀਵਾਲੀ ਤੋਂ ਬਾਅਦ ਆ ਕੇ ਪਾਉਂਦੇ ਆ, ਦੀਵਾਲੀ ਤੋਂ ਪਹਿਲਾਂ ਮੱਚੀ ਵੀ ਸੀ। ਆਹ ਨੀ ਹੈਗਾ ਮਿਸਤਰੀ ਜਿਹੜਾ ਰਾਹ 'ਚ ਮਿਲਿਆ ਸੀ, ਉਹ ਸੀ ਮਿਸਤਰੀ। ਆਹ ਖੜੀ ਆ ਆਪਣੀ ਮੋਟਰ, ਟੰਗ ਕੇ ਜੋੜ ਲਵਾ ਕੇ ਫਿਰ ਤੁਰਦੇ ਆ ਇੱਥੋਂ। ਬਣਾਵਾਂਗੇ। ਇੱਕ ਕਾਂਡ ਹੋ ਗਿਆ, ਨੜ ਭੁੱਲੇ ਘਰੇ, ਉਹ ਕੱਲਾ ਘੜੂਕੂ ਜਿਹਾ ਕਸੀ ਜਾਂਦੇ ਆ। ਹੁਣ ਕੀ ਕਰੀਏ? ਹੁਣ ਲਾਉਂਦੇ ਆ ਫੋਨ ਦੂਜੇ ਦੂਜੇ ਮੁੰਡੇ ਨੂੰ ਲਾਉਂਦੇ ਆ ਫੋਨ, ਉਹ ਲੈ ਕੇ ਆਊ ਨਟ।
ਇਹਨੂੰ ਐ ਕਰੋ, ਟੇਢੀ ਕਰਕੇ ਧਰ ਲਓ ਮੋਟਰ।
ਚਾ ਚਾ ਚ ਮੁੰਡੇ ਨਾਟੀ ਘਰੇ ਭੁੱਲੇ ਹੈਂ।
ਚਾਹੀ ਵਾਲਾ ਮੋਟਰ ਪਾਉਣ ਦਾ।
ਸਾਡਾ ਤਾਂ ਇੱਕ ਇੱਕ ਪਾਣੀ ਲੈਂਦਾ ਹਜੇ, ਲੋਕਾਂ ਨੇ ਤਾਂ ਵੱਢ ਵੀ ਲਈ ਹਨਾ ਵੀ। ਮਿਸਤਰੀ ਆ ਗਿਆ ਮਿਸਤਰੀ।
ਉਹ ਤਾਰ ਤਾਂ ਉਹ ਦੇ।
ਕਹਿੰਦੇ ਲੜ ਪਿਆ ਸੀ। ਕਹਿੰਦੇ ਮੁੰਡੇ ਲੱਗ ਗਏ ਰੱਸੀਆਂ ਖੋਲਣਾ, ਮਿਸਤਰੀ ਕਰਦਾ ਚੈੱਕ ਤਾਰ ਨੂੰ ਆਪਣੀ ਨੂੰ। ਲੈ ਵੀ ਹੁਣ ਕੈਮਰਾ
ਸਾਰੇ ਵੀ ਹਰੇਕ ਕੰਮ ਜਾਂਦਾ ਇਹ। ਉਹ ਮਾੜੀ ਮੋਟੀ ਵੱਡੀ ਕਰ ਵੱਢ ਕੇ।
ਉਹ ਨਾ ਘਟਾ ਘਟਣ ਨਾਲੋਂ ਤਾਂ ਵੱਧ ਹੀ ਆ, ਚੰਗੀ ਆ।
ਪਹਿਲਾਂ ਕਿੰਨੀਆਂ ਸੀ?
ਪਹਿਲਾਂ ਵੀਹ ਸੀ, ਉੱਨੀ ਕਰ ਉੱਨੀ ਕਰ ਦਿਆਂਗੇ, ਸਾਰਿਆਂ ਦੀ ਉੱਨੀ ਆ ਹੁਣ।
ਹੁਣ ਇੱਕ ਘਟਾ ਦੇਣੀ ਆ। ਸਾਡੇ ਤਾਂ ਨਹੀਂ ਹੈਗੀ, ਸਾਡੇ ਵੀਹ ਆ, ਵੀਹ ਆ।
ਉੱਨੀ ਆ ਸਾਡੇ ਵੀ, ਅਠਾਰਾਂ ਵੀਹ ਵੀਹਵੀਂ ਹੁਣ ਪਾਈ ਸੀ।
ਅਹ ਸੋਲੀ ਤਾਂ ਇੱਕੀ ਪਾਈਆਂ ਹੋਈਆਂ।
ਵੀ ਚੋਬਰੋ ਤੁਰ ਪਏ ਹੁਣ ਆਪਾਂ, ਲੈ ਕੇ ਮੋਟਰ ਬਣਾ ਕੇ ਤੁਰ ਪਏ, ਮਿਲਦੇ ਆ ਤੁਹਾਨੂੰ ਖੇਤ।
ਆ ਲੈਫਟ ਨਾਲ ਲੈਫਟ ਆ ਕਿੱਥੇ ਲੈਫਟ?
ਓਏ ਓਏ ਬਸ ਬਸ ਮੂਹਰੇ ਕਰ।
ਉਹ ਮੈਨੂੰ ਪਤਾ ਨਹੀਂ ਮੈਥੋਂ ਬਿਨਾਂ ਕਿੱਥੇ ਤੇ ਇੱਥੋਂ ਬਿਨਾਂ ਕਾਹਨੂੰ ਨਿਕਲਦੀ ਆ।
ਤੂੰ ਐ ਕਰ, ਇਹ ਕਰਦੇ ਕੋਈ ਨਾਲ ਇਹੀ ਕਰਦੇ
ਹਾਲੇ ਤਾਂ ਪਹੁੰਚੇ ਅਸੀਂ, ਹੌਲੀ ਹੌਲੀ ਝਿਚਕ ਵਿਚਕ ਕਰਦੇ।
ਅਸੀਂ ਤੇਰੀ ਵੇਟ ਕਰੀ ਜਾਂਦੇ ਵੀ ਤੂੰ ਆਏਗਾ ਫੇਰ ਕਰਾਂਗੇ ਕੰਮ ਅਸੀਂ।
ਆ ਤਾਂ ਲਾ ਦਿੱਤੋਂ
ਯਾਰ ਸਮਾਂ ਦੀ ਰਹਿਣ ਦੇ, ਕੁਛ ਨਹੀਂ। ਉਹ ਕਹਿੰਦਾ ਖਾਧਾ ਕੀ ਗਿਆ ਤਾਂ ਕਹਿੰਦਾ ਯਾਰ।
ਮਿਸਤਰੀ ਤੋਂ ਟੈਟੂ ਵਾਲਾ ਹਰਾ ਹੋ ਗਿਆ।
ਆਹ ਦੇਖੋ ਜੀ, ਕੰਟੈਕਟ ਫॉर ਟੈਟੂ, ਸਰੀਆ ਗਰਮ ਕਰਕੇ ਟੈਟੂ ਵੀ ਛਾਪੇ ਜਾਂਦੇ ਹਨ। ਦੇਖੋ
ਦੱਸਦਾ ਕਰ ਖੋਲਾ ਹੈ
ਇਹ ਬੰਦੇ ਨੂੰ ਐ ਨਹੀਂ ਪਤਾ ਲੱਗਦਾ ਹੁਣ ਇਹ ਕਰਦਾ ਕਿ ਖੋਲਦਾ।
ਸਾਢੇ ਛੇ ਸੌ ਫੁੱਟ ਤੇ ਮੋਟਰ ਹੈ ਜੀ।
ਟੱਕਰ ਲਾਈ ਨਹੀਂ ਆਈ ਆਈ ਕਰਤਾ ਹੀ ਟੱਕਰ ਲਾਈ
ਐਂ ਕਸਤੀ ਬਿਨਾਂ ਢੱਕਣ ਤੋਂ।
ਪਾਸੇ ਹੀ ਵਾਲਾ ਗਾ।
ਦਿਮਾਗ ਨੂੰ ਗਰਮੀ ਚੜ ਗਈ ਅੱਜ ਇਹਦੇ।
ਉਹੀ ਬਸ
ਇਹ ਗੱਲ ਕਰ, ਲੋਹਾ ਕਰਕੇ ਬਚ ਗਿਆ ਜੇ ਭਲਾਈ ਕਰਨਾ।
ਹਾਂ,
ਤੋੜ ਦਿੰਦਾ ਹੁਣ ਨੂੰ।
ਐਵੇਂ ਚੋਬਰਾਂ ਨੇ ਇੱਕ ਘੰਟੇ ਚ ਪਾਤੀ। ਬਾਲੇ ਭੜੇ ਨੇ ਚੋਬਰ, ਗਰਮ ਹੀ ਗਰਮ ਹੋਏ ਪਏ ਨੇ।
ਸਾਢੇ ਛੇ ਸੌ ਫੁੱਟ ਡੂੰਘੀ।
ਬਸ ਆਉਂਦੇ ਫਲੈਟ
ਰੇੜੀ ਇਕੱਠੀ ਕਰਨ ਲੱਗ ਗਏ ਚੋਬਰ,
ਦੂਜੀ ਕੱਟਣੀ ਆਪਾਂ ਤਾਂ। ਆ ਦੇਖੀ
ਇਕੱਠੀ ਕਰਕੇ ਚੱਲੇ ਹੁਣ। ਇੱਧਰ ਪਸਰੈਂਡਰ ਡਰਾਈਵਰ ਇੱਕ ਨਾਲ। ਲਓ ਜੀ, ਕਹਿੰਦੇ ਮੁੰਡਿਆਂ ਨੇ ਕਿੰਨੇ ਚ
ਘੰਟੇ ਚ
ਘੰਟੇ ਚ
ਘੰਟੇ ਚ ਮੋਟਰ ਪਾਤੀ,
ਸਾਢੇ ਛੇ ਸੌ ਫੁੱਟ।
ਕਿੰਨੀਆਂ ਡਰਿਵਲੀਆਂ ਪਾਤੀਆਂ?
ਉੱਨੀ ਡਰੇਵਲੀਆਂ ਪਾਤੀਆਂ। ਇੱਕ ਇੱਕ ਰੱਖ ਲਈ ਅਸੀਂ, ਆਖਿਆ ਕਾਹਨੂੰ ਵੇਸਟ ਕਰਨੀ ਹੈ ਨਾ, ਅਗਲੀ ਵਾਰ ਪਾ ਲਾਂਗੇ।
ਬਾਲੀ ਡੂੰਗੀ ਹੋ ਗਈ।
ਲਓ ਵੀ ਚੱਲੇ ਘਰੇ ਹੁਣ। ਆ ਡਰਾਈਵਰ ਆ ਯਾਰ ਤੂੰ, ਲੰਡੂ ਡਰਾਈਵਰ ਆ। ਦੇਦਾ ਸੀ ਪਹਿਲਾਂ ਬੰਟੀ ਕੇ ਫਾਰਮ ਚ ਵਾੜ ਦੇਣਾ ਸੀ, ਪਹਿਲਾਂ ਨਹੀਂ ਮੋੜਿਆ ਹਨਾ ਵੀ, ਉਹੀ ਤੱਪੀ ਤੇ ਰਹਿ ਜਾਂਦਾ। ਘਰੇ ਜਾਊ ਪੁੱਤ ਬਲੌਗ ਇਹ, ਘਰੇ ਜਾਊ ਘਰੇ ਬਲੌਗ।
ਲਾਈਟਾਂ ਮਾਰਤੀਆਂ ਕਹਿੰਦੇ ਮੁੰਡੇ ਤੱਤੇ ਵਾਲੇ ਨੇ। ਘਰੇ ਰੋਟੀਆਂ ਠੰਡੀਆਂ ਹੁੰਦੀਆਂ ਹੈ, ਟਰਾਲੀ ਆ ਉਰੇ, ਘਰੇ ਰੋਟੀਆਂ ਠੰਡੀਆਂ ਹੁੰਦੀਆਂ। ਬਾਹਰ ਘੱਟ ਕਰ ਪਹਿਲਾਂ ਤਾਂ। ਕਹਿੰਦੇ ਲੋਕਾਂ ਨੇ ਵੱਢ ਲਿਆ ਸੀ ਮੋਟਰਾਂ ਪਾਦੇ ਫਿਰਦੇ ਆ। ਆਹ ਦੇਖ ਮੁੰਡਾ ਘਰਾਂ ਕੋਲੇ ਆ ਕੇ ਕਹਿੰਦੇ ਮੁੰਡੇ ਸ਼ਰੀਫ ਬਣ ਜਾਂਦੇ ਨੇ। ਹੈਂ, ਗਾਣੇ ਦੀ ਆਵਾਜ਼ ਜਮਾਂ ਹੁਣ ਲੈ ਬੰਦ ਹੀ ਕਰਤਾ ਡਿੱਕ। ਇਹ ਘਰਾਂ ਕੋਲੇ ਆ ਗਏ ਤੇ ਜਮਾਂ ਸ਼ਰੀਫ ਬਣ ਜਾਂਦੇ ਨੇ। ਕਿਉਂ ਓਏ, ਹੁਣ ਸਾਹ ਨਹੀਂ ਨਿਕਲਦਾ? ਆਹੋ ਤੁਸੀਂ ਕਹਿਣ ਟੱਕਰ ਦੇ। ਵੀਡੀਓ ਆ ਗਈ ਨੇ, ਆ ਦੇਖ ਲਓ ਵਿਹਲੇ ਬੈਠੇ ਵੱਢ ਕੇ ਪਹਿਲੀਆਂ ਚੀਜ਼। ਘਾਤਕ ਕਰ ਲੈ ਘਾਤਕ ਕਹਿੰਦੇ ਪੂਰੀ ਫੁੱਲ। ਕਹਿੰਦੇ ਲੋ ਵੀ ਲੋ ਬਾਬੇ ਦਾ ਨਾਂ ਕਹਿੰਦੇ ਆ ਗਏ ਘਰੇ ਮੁੰਡੇ। ਹੁਣ ਨਾਲੀ ਜਿਹੜਾ ਨਹਾਉਣਾ ਕਹਿੰਦਾ ਨਹਾਉਣਾ ਸੀ ਹੁਣ। ਚਲੋ ਵੀ ਫੇਰ ਦੀ ਰੇਸ। ਠੀਕ ਹੈ ਬਾਬਿਓ, ਹੋਪ ਤੁਹਾਨੂੰ ਸਾਡਾ ਵਲੌਗ ਘੈਂਟ ਲੱਗਿਆ ਹੋਊਗਾ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਸ਼ੇਅਰ ਕਰਿਓ।